ਸਾਹਿਬੇ ਕਮਾਲ ਸਰਬੰਸਦਾਨੀ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਹਾਊਸ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਮਹਾਨ ਨਗਰ ਕੀਰਤਨ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਹਾਊਸ ਤੋਂ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਸਜਾਇਆ ਗਿਆ। ਇਸ ਨਗਰ ਕੀਰਤਨ ਵਿੱਚ ਬੈਂਡ ਪਾਰਟੀਆਂ ਅਤੇ ਕੀਰਤਨੀ ਜਥਿਆਂ ਨੇ ਨਗਰ ਕੀਰਤਨ ਵਿੱਚ ਹਿੱਸਾ ਲਿਆ। ਇਹ ਨਗਰ ਕੀਰਤਨ A block, D block, C block ਤੋਂ ਹੁੰਦਾ ਹੋਇਆ ਨਿਊ ਮਾਡਲ ਹਾਊਸ, ਭਗਤ ਸਿੰਘ ਨਗਰ, ਰਾਜਪੂਤ ਨਗਰ ਤੋਂ ਹੁੰਦਾ ਹੋਇਆ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਹਾਊਸ ਵਿਖੇ ਆ ਕੇ ਸਮਾਪਤ ਹੋਇਆ। ਸੋ ਨਗਰ ਕੀਰਤਨ ਦੇ ਸਾਰੇ ਰਾਹ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਅਤੇ ਵੱਖ-ਵੱਖ ਇਲਾਕੇ ਦੇ ਲੋਕਾਂ ਵੱਲੋਂ ਵੱਖ-ਵੱਖ ਥਾਂ ਤੇ ਲੰਗਰ ਲਗਾ ਕੇ ਸੰਗਤਾਂ ਨੂੰ ਛਕਾਏ ਗਏ। ਸੋ DOABA NEWS 13 ਦੀ ਟੀਮ ਵੱਲੋਂ ਇਸ ਨਗਰ ਕੀਰਤਨ ਦੀ ਪੂਰੀ ਕਵਰੇਜ ਕੀਤੀ ਗਈ। ਸੋ ਆਓ ਦੇਖੋ ਨਗਰ ਕੀਰਤਨ ਦੀ ਇਹ ਪੂਰੀ ਕਵਰੇਜ DOABA NEWS 13 ਤੇ।
ਵਿੱਚ ਵਸਦਾ, ਮੇਰੀ ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ ਬਾਜਾਂ ਵਾਲੇ ਨੂੰ। ਸਭ ਤੋਂ ਵੱਡਾ ਸਤਿਗੁਰ ਨਾਨਕ, ਸਭ ਤੋਂ ਵੱਡਾ ਸਤਿਗੁਰ ਨਾਨਕ, ਸਭ ਤੋਂ ਵੱਡਾ ਸਤਿਗੁਰ ਨਾਨਕ, ਸਭ ਤੋਂ ਵੱਡਾ ਸਤਿਗੁਰ ਨਾਨਕ। ਕਲ ਰਾਖੀ ਮੇਰੀ, ਮੇਰੀ ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ ਬਾਜਾਂ ਵਾਲੇ ਨੂੰ। ਮੇਰੀ ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ ਬਾਜਾਂ ਵਾਲੇ ਨੂੰ।
ਵਾਹਿਗੁਰੂ।
ਕਰਤਾ ਪੁਰਖ ਨਿਰਭਉ, ਕਰਤਾ ਪੁਰਖ ਨਿਰਭਉ। ਨਿਰਵੈਰ ਅਕਾਲ ਮੂਰਤ, ਨਿਰਵੈਰ ਅਕਾਲ ਮੂਰਤ। ਜੁਨੀ ਸਭੰਗ ਗੁਰ ਪ੍ਰਸਾਦ, ਜੁਨੀ ਸਭੰਗ ਗੁਰ ਪ੍ਰਸਾਦ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਰੋਜ਼ ਮਾਰਦੇ, ਰੋਜ਼ ਮਾਰਦੇ, ਕਦੀ ਕੰਮਾਂ ਬਾਰੇ, ਕਦੀ ਪਰਿਵਾਰ ਬਾਰੇ, ਕਦੀ ਸਮਾਜ ਬਾਰੇ ਅਸੀਂ ਰੋਜ਼ ਮਾਰਦੇ ਹਾਂ। ਆਪਾਂ ਕਬੀਰ ਜੀ ਕਹਿੰਦੇ ਨੇ, ਮਰਦਾ ਮਰਦਾ ਜੱਗ ਮੁਆ, ਮਰਦਾ ਮਰਦਾ ਜੱਗ ਮੁਆ। ਮਰ ਵੀ ਨਾ ਜਾਣੈ ਕੋਇ, ਮਰ ਵੀ ਨਾ ਜਾਣੈ ਕੋਇ।
ਮਰਨ ਤੋਂ ਬਾਅਦ ਕੁਛ ਨਹੀਂ। ਹਜ਼ਰਤ ਮੁਹੰਮਦ ਸਾਹਿਬ ਨੇ ਆਪਣੇ ਕੁਰਾਨ ਦੇ ਵਿੱਚ ਵੀ ਲਿਖਿਆ, ਸ਼ਹਾਦਤ ਦਾ ਫਲ ਜਿਹੜਾ ਵੇ, ਉਹ ਕਈ ਜਨਮਾਂ ਦੀ ਤਪੱਸਿਆ ਤੋਂ ਬਰਾਬਰ ਹੈ। ਸ਼ਹਾਦਤ ਦਾ ਫਲ ਐਵੇਂ ਨਹੀਂ, ਸ਼ਹਾਦਤ ਦਾ ਫਲ ਬਹੁਤ ਵੱਡਾ ਹੈ। ਆਪ ਜੀ ਕੀ ਕਹਿ ਰਹੇ ਹਨ? ਮਰਨੇ ਕਾ
ਪਛਾਣੀਏ, ਰਾਜਾ ਪਛਾਣੀਏ।
ਦਿਨ
ਮੇਰੇ ਦੀਨ ਕੇ, ਮੇਰੇ ਦੀਨ ਕੇ।
ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ,
ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ,
ਪੁਰਜਾ ਪੁਰਜਾ।
ਸਤਿ ਸ਼੍ਰੀ ਅਕਾਲ।
ਇੱਕ ਅਰਜ਼ ਕਰੇਗਾ, ਜਿਨ੍ਹਾਂ ਸੰਤਾਂ ਦੇ ਨਾਲ ਮੈਂ ਲਗਭਗ 5 ਸਾਲ ਆਪਣਾ ਸਰੀਰ ਹੰਢਾਇਆ, ਉਹ ਇੱਕ ਗੱਲ ਕਰਦੇ ਹੁੰਦੇ ਸਨ, ਕਹਿੰਦੇ, ਮੈਂ ਭਾਵੇਂ ਫੋਟੋਆਂ ਨੂੰ ਮੰਨਦਾ ਨਹੀਂ, ਮੂਰਤੀਆਂ ਨੂੰ ਮੰਨਦਾ ਨਹੀਂ, ਪਰ ਹਰ ਸਿੱਖ ਨੂੰ ਇਹ ਤਿੰਨ ਗੱਲਾਂ ਜਿਹੜੀਆਂ ਆਪਣੇ ਮਨ ਤੇ ਦਿਲ ਤੇ ਜ਼ਰੂਰ ਰੱਖਣੀਆਂ। ਜੇ ਸੱਚ ਬੋਲਣ ਦੀ ਜੁਰਤ ਰੱਖਣੀ ਹੈ, ਫਿਰ ਤੁਹਾਨੂੰ ਲੰਬੀ ਕੋਲ ਰੱਖਣੀ ਪਏਗੀ, ਕਿਉਂਕਿ ਫਿਰ ਖੋਪੜ ਲਾਹਣਾ ਪੈਣਾ ਤੇ ਖੋਪੜ ਲੱਥੇਗਾ, ਜੇਕਰ ਸੱਚ ਬੋਲਣ ਦੀ ਜੁਰਤ ਰੱਖਣੀ ਹੈ। ਜੇਕਰ ਧਰਮ ਦੀ ਗੱਲ ਕਰਨੀ ਹੈ ਤੇ ਆਰੇ ਦੇ ਵੱਲ ਜ਼ਰੂਰ ਧਿਆਨ ਰੱਖਿਆ ਕਰੋ ਕਿ ਸਿਰ ਤੇ ਆਰਾ ਜ਼ਰੂਰ ਚੱਲੇਗਾ, ਤੁਹਾਡਾ ਸਿਰ ਜਿਹੜਾ ਹੈ ਉਹ ਆਰੇ ਨਾਲ ਚੀਰਿਆ ਜ਼ਰੂਰ ਜਾਏਗਾ, ਇਹ ਯਾਦ ਰੱਖਣਾ। ਤੀਜੀ
ਸਾਲ ਦੇ ਵਿੱਚ ਉਹਨਾਂ ਦੇ ਆਗਮਨ ਦਿਹਾੜੇ ਆ ਰਹੇ ਆ ਔਰ ਆਗਮਨ ਦਿਹਾੜਿਆਂ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਦੇ ਜਿਹੜੇ ਆਯੋਜਨ ਕੀਤੇ ਜਾ ਰਹੇ ਆ, ਉਸੇ ਲੜੀ ਦੇ ਵਿੱਚ ਅੱਜ ਸਿੰਘ ਸਭਾ ਗੁਰਦੁਆਰਾ ਮਾਡਲ ਹਾਊਸ ਵੱਲੋਂ ਵੀ ਜਿਹੜਾ ਇੱਕ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਹੋ ਰਿਹਾ, ਜਿਹਦੇ ਵਿੱਚ ਸਿੰਘ ਸਭਾ ਗੁਰਦੁਆਰਾ ਸੰਸਥਾ ਦੇ ਮੁੱਖ ਸੇਵਾਦਾਰ ਮੇਰੇ ਵੀਰ ਅਮਰਜੀਤ ਸਿੰਘ ਮਿੱਠਾ ਜੀ, ਪਰਮਜੀਤ ਸਿੰਘ ਧਾਮੀ ਜੀ, ਰੰਮੀ ਜੀ ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ, ਇੱਥੇ ਲੰਗਰ ਦੀ ਜਿਹੜੀ ਸੇਵਾ ਹਰ ਸਾਲ ਦੀ ਤਰ੍ਹਾਂ ਜਿਹੜੀ ਹੈ ਮੋਂਟੂ ਸਿੰਘ ਜੀ ਔਰ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਨਿਭਾਈ ਜਾਂਦੀ ਹੈ। ਸਮੂਹ ਮਹੱਲਾ ਜਿਹੜਾ ਸਾਰੇ ਇਕੱਠੇ ਹੋ ਕੇ ਨਗਰ ਕੀਰਤਨ ਦੇ ਵਿੱਚ ਸੰਗਤ ਦੀ ਔਰ ਗੁਰੂ ਮਹਾਰਾਜ ਦੀਆਂ ਸੰਗਤਾਂ ਦੀ ਸੇਵਾ ਕਰਨ ਦੇ ਲਈ ਬੜਾ ਵਿਸ਼ਾਲ ਲੰਗਰ ਭੰਡਾਰੇ ਦਾ ਆਯੋਜਨ ਕੀਤਾ ਜਾਂਦਾ ਹੈ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰੀ ਸੰਗਤ ਨੂੰ, ਸਮੁੱਚੀ ਸਭਾ ਨੂੰ ਕਿ ਜਿਹੜੇ ਬਹੁਤ ਅੱਛਾ ਆਯੋਜਨ ਆ ਜਿਹੜਾ ਨਗਰ ਕੀਰਤਨ ਦਾ, ਕਿਉਂਕਿ ਸਵੇਰੇ ਸਵੇਰੇ ਨਗਰ ਕੀਰਤਨ ਦੀ ਜਿਹੜੀ ਹੈ ਆਰੰਭਤਾ ਹੁੰਦੀ ਹੈ ਔਰ ਬੜੇ ਟਾਈਮ ਨਾਲ ਜਿਹੜੀ ਹੈ ਇਹਦਾ ਸਮਾਪਨ ਗੁਰੂ ਘਰ ਦੇ ਵਿੱਚ ਹੁੰਦਾ। ਸੋ ਪੂਰੇ ਨਗਰ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਸਵਾਗਤੀ ਮੰਚ, ਸਵਾਗਤੀ ਦਵਾਰ, ਲੰਗਰ ਭੰਡਾਰੇ ਜਿਹੜੇ ਇਹਦਾ ਆਯੋਜਨ ਵੱਡੀ ਗਿਣਤੀ ਦੇ ਉੱਤੇ ਹੁੰਦਾ। ਸੋ ਮੈਂ ਇੱਕ ਵਾਰੀ ਫੇਰ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ, ਕਿਉਂਕਿ ਅੱਜ ਮਾਘੀ ਦਾ ਦਿਹਾੜਾ ਹੈ, ਜਿੱਥੇ ਮੈਂ ਮਾਘੀ ਦੇ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਪੰਜਾਬ ਦੇ ਇਤਿਹਾਸ ਦੇ ਵਿੱਚ, ਪੰਜਾਬੀ ਸੱਭਿਆਚਾਰ ਦੇ ਵਿੱਚ ਅੱਜ ਮਾਘੀ ਦੇ ਤਿਉਹਾਰ ਦਾ ਬਹੁਤ ਵੱਡਾ ਜਿਹੜਾ ਮਕਸਦ ਹੈ। ਔਰ ਅੱਜ ਦੇ ਦਿਨ ਨਿਭਾਈਆਂ ਹੋਈਆਂ ਸੇਵਾਵਾਂ, ਅੱਜ ਦੇ ਦਿਨ ਕੀਤੀ ਹੋਈ ਸੇਵਾ, ਇਹਦਾ ਫਲ ਹੈ ਜਿਹੜਾ ਇਨਸਾਨ ਨੂੰ ਸਾਰਾ ਸਾਲ ਮਿਲਦਾ। ਸੋ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਇਸੇ ਤਰ੍ਹਾਂ ਉਹਨਾਂ ਦੀ ਬਾਣੀ ਦਾ ਓਟ ਆਸਰਾ ਲੈ ਕੇ, ਅਸ਼ੀਰਵਾਦ ਲੈ ਕੇ ਜਿਹੜੇ ਆਪਣੇ ਜੀਵਨ ਹੈ, ਜੀਵਨ ਨੂੰ ਅੱਗੇ ਵਧਾਈਏ, ਸੇਵਾਵਾਂ ਕਰੀਏ ਔਰ ਇਲਾਕੇ ਦੇ ਸੰਗਤ ਦੀ ਵੱਧ ਤੋਂ ਵੱਧ ਸੇਵਾ ਕਰ ਸਕੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰੇ ਦਾ ਦਰਸ਼ਨ ਕਰਦੇ ਆ ਨਾ, ਉਹਦੇ ਬਿਲਕੁਲ ਸਾਹਮਣੇ ਚੌਕ ਆ, ਫੁਹਾਰਾ ਚੌਕ।
ਪ੍ਰਬੰਧਕਾਂ ਨੂੰ ਬੇਨਤੀ ਕਰਾਂਗਾ ਕਿ ਅੱਗੇ ਹੋ ਕੇ ਪੰਜ ਪਿਆਰੇ ਸਾਹਿਬਾਨ ਨੂੰ ਬੀ ਬਲਾਕ ਦੀ ਸਾਰੀ ਸੰਗਤ ਵੱਲੋਂ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਦਿੱਤਾ ਜਾਣਾ।
ਇੱਕ ਮਿੰਟ ਰੁਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ 17 ਜਨਵਰੀ ਦਿਨ ਬੁੱਧਵਾਰ ਨੂੰ ਆ ਰਿਹਾ ਹੈ, ਉਸ ਦੇ ਸਬੰਧ ਦੇ ਵਿੱਚ ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਹਾਊਸ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ, ਜੋ ਕਿ ਸਵੇਰੇ ਅੰਮ੍ਰਿਤ ਵੇਲੇ ਤਕਰੀਬਨ 6:30 ਵਜੇ ਆਰੰਭ ਹੋ ਕੇ ਹੁਣ ਗੁਰਦੁਆਰਾ ਸਾਹਿਬ ਵਿਖੇ ਸਮਾਪਤੀ ਹੋਈ ਹੈ। ਇਸ ਤਰ੍ਹਾਂ ਨਗਰ ਕੀਰਤਨ A block, B block, C block, D block, ਚਾਰ ਮਰਲਾ, ਆਪਣਾ ਕਰਤਾਰ ਨਗਰ ਚੌਂਕ, ਨਿਊ ਮਾਡਲ ਹਾਊਸ ਅਤੇ ਤਾਰਾਂ ਵਾਲੀ ਗਲੀ ਤੋਂ ਹੁੰਦਾ ਹੋਇਆ ਵਾਪਸੀ ਗੁਰਦੁਆਰਾ ਸਾਹਿਬ ਆ ਕੇ ਸੰਪੂਰਨਤਾ ਹੋਈ ਹੈ। ਸਤਿਗੁਰ ਨੇ ਕਿਰਪਾ ਕੀਤੀ ਹੈ, ਜਿੱਥੇ ਸੰਗਤਾਂ ਨੇ ਆਪਣੀਆਂ ਸੇਵਾਵਾਂ ਕਰਕੇ, ਸੇਵਾ ਦੇ ਵਿੱਚ, ਮਾਇਆ ਦੇ ਵਿੱਚ, ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਜਿੱਥੇ ਆਪਣੀ ਹਾਜ਼ਰੀ ਲਵਾਈ ਹੈ, ਉੱਥੇ ਹੀ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਜਿੱਥੇ ਵੀ ਦੇਸ਼ ਵਿਦੇਸ਼ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਰਹਿ ਰਹੀਆਂ ਨੇ, ਵਸ ਰਹੀਆਂ ਨੇ, ਉਹ ਸਤਿਗੁਰੂ ਮਹਾਰਾਜ ਦਾ ਉਪਦੇਸ਼ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲ ਕਰਨ ਜੀ। ਇਸੇ ਦੇ ਸਬੰਧ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਹਾਊਸ ਵਿਖੇ ਜੋ 17 ਤਰੀਕ ਦੇ ਦੀਵਾਨ ਸਜਣਗੇ, ਜੋ ਕਿ ਸਵੇਰ ਦੇ ਦੀਵਾਨ ਅਤੇ ਸ਼ਾਮ ਦੇ ਦੀਵਾਨ, ਦੋਨੋਂ ਦੀਵਾਨ ਸਜਣਗੇ, ਜਿਸ ਦੇ ਵਿੱਚ ਪੰਥ ਪ੍ਰਸਿੱਧ ਰਾਗੀ ਜਥੇ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਰਸੀਆ, ਭਾਈ ਕਵਲਜੀਤ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅਤੇ ਭਾਈ ਬ੍ਰਹਮਜੋਤ ਸਿੰਘ ਜੀ, ਭਾਈ ਸ਼ਮਸ਼ੇਰ ਸਿੰਘ ਜੀ ਵਿਸ਼ੇਸ਼ ਰੂਪ ਵਿੱਚ ਹਾਜ਼ਰੀ ਲਵਾਉਣਗੇ। ਜਿੱਥੇ ਕਥਾ ਹੋਏਗੀ, ਉੱਥੇ ਕੀਰਤਨ ਹੋਏਗਾ। ਆਪ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ, ਜਿੱਥੇ ਆਪ ਜੀ ਨੇ ਗੁਰੂ ਘਰ ਦੇ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ, ਉੱਥੇ ਹੀ ਸੇਵਾਵਾਂ ਦੇ ਵਿੱਚ ਹਿੱਸਾ ਪਾ ਕੇ ਆਪਣਾ ਯੋਗਦਾਨ ਪਾ ਕੇ ਆਪਣਾ ਜੀਵਨ ਸਫਲ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।